लुधियाना में इन दिनों गुंडागर्दी की वारदातें बढ़ती जा रही हैं, जिसकी वजह से लॉ एंड ऑर्डर की खस्ता हालत के कारण चर्चाओं का बाजार गरमाया हुआ है। एक बार फिर वीडियो आदर्श नगर से सामने आई है, जहां कुछ दिन पहले सरेआम गुंडागर्दी का नंगा नाच देखने को मिला, जिसमें कुछ अज्ञात व्यक्तियों द्वारा एक नौजवान और उसके पिता के ऊपर हमला किया गया, जिसका वीडियो सोशल मीडिया पे वायरल हो रहा है। जानकारी मुताबिक इस हमले की वजह आपसी रंजिश बताई जा रही है। हालांकि पुलिस इस मामले की जांच कर रही है, जिसके बाद आगे की कार्रवाई की जाएगी।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ, ਸਨ ਆਫ ਸੁੱਖਾ ਸਿੰਘ।
ਕੀ ਮਾਮਲਾ ਹੋ ਗਿਆ? ਤੁਸੀਂ ਥਾਣੇ ਦੇ ਵਿੱਚ ਅੱਜ ਖੜੇ ਹੋ, ਥਾਣੇ ਗੇੜੇ ਲਾ ਰਹੇ ਹੋ।
ਇਹ ਜੀ 15 ਤਰੀਕ ਨੂੰ ਮੇਰੇ ਤੇ ਵਾਰਦਾਤ ਹੋਈ ਸੀ ਜੀ, 15 ਦਸੰਬਰ ਸ਼ਾਮ ਨੂੰ 5:50 ਮਿੰਟ।
ਅੱਛਾ ਜੀ।
ਉਹ ਹੋਰਨ ਤੇ ਹੋਰਨ ਮਾਰਦੇ ਸੀ, ਮੈਂ ਮੋਟਰਸਾਈਕਲ ਸਾਈਡ ਤੇ ਰੋਕ ਲਿਆ, ਮੈਂ ਕਿਹਾ ਲੰਘ ਜਾਓ। ਬਸ ਉੱਤਰ ਕੇ ਉਹਨਾਂ ਨੇ ਦਾਤ ਮਾਰਨੇ ਸ਼ੁਰੂ ਕਰਤੇ, ਕਿਰਪਾਨਾਂ।
ਅੱਛਾ ਜੀ।
ਹਾਂਜੀ, ਫਿਰ ਅਸੀਂ ਸਿਵਲ ਤੇ ਗਏ, ਪਰਚਾ ਕਟਵਾਇਆ ਤੇ ਪਰਚਾ ਕਟਵਾ ਕੇ ਇੱਥੇ ਹੁਣ ਗੇੜੇ ਮਾਰਦੇ ਆ। ਪਹਿਲਾਂ ਇੱਕ ਕੋ ਕੇਸ ਸੀ, ਫਿਰ ਉਹਨੇ ਕੋਈ ਸੁਣਵਾਈ ਨਹੀਂ ਕੀਤੀ, ਫਿਰ ਹੁਣ ਦੂਜੇ ਨੂੰ ਦਿੱਤਾ ਕੇਸ, ਉਹਦੀ ਬਦਲੀ ਹੋ ਗਈ ਕੱਲ। ਹੁਣ ਉਹ ਤੀਜੇ ਨੂੰ ਦੇਖੋ ਹੁਣ ਕਿਹਨੂੰ ਕੇਸ ਜਾਂਦਾ ਜੀ।
ਕਿਹੜੇ ਮੁੰਡੇ ਆਏ ਸੀ, ਕੁਝ ਪਤਾ ਲੱਗਿਆ ਸੀ ਤੁਹਾਨੂੰ?
ਤੇ ਅਣਪਛਾਤੇ ਸੀਗੇ ਜੀ, ਕੋਈ ਪਤਾ
ਅੱਛਾ, ਤੇ ਵਹੀਕਲ ਕਿਹੜੇ ਸੀਗੇ, ਕੁਝ ਉਹਨਾਂ ਦੇਖੇ ਸੀਗੇ ਤੁਸੀਂ?
ਉਹਨਾਂ ਕੋਲ ਦੋ ਮੋਟਰਸਾਈਕਲ ਸੀਗੇ ਤੇ ਇੱਕ ਐਕਟਿਵਾ ਸੀ।
ਅੱਛਾ, ਤੇ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ, ਕੁਝ ਪਤਾ ਲੱਗਿਆ ਜੀ?
ਨਹੀਂ, ਇੱਕ ਕਿਰਪਾਨਾਂ ਸੀਗੀਆਂ ਤੇ ਉਹ ਵੱਡੇ ਵੱਡੇ ਉਹ ਜਿਹੜੇ ਇੱਕ ਦਾਤ ਹੁੰਦੇ ਆ, ਉਹ ਸੀਗੇ।
ਅੱਛਾ ਜੀ।
ਹਾਂਜੀ, ਦੋ ਮੇਰੇ ਆਹ ਹੱਥ ਤੇ ਵੀ ਲੱਗੇ ਆ, ਤਿੰਨ ਮੈਂ ਏਦਾਂ ਫੜ ਲਏ ਸੀ, ਇੱਕ ਸਿਰ ਤੇ ਵੀ ਮਾਰਿਆ।
ਠੀਕ ਆ। ਇਹ ਪਿਛਲੇ ਸਾਲ ਦੀ ਗੱਲ ਆ, ਹਜੇ ਤੱਕ ਸੁਣਵਾਈ ਨਹੀਂ ਹੋਈ ਅਜੇ ਤੱਕ?
ਨਹੀਂ।
ਤੁਸੀਂ ਥਾਣੇ ਦੇ ਗੇੜੇ ਲਾ ਰਹੇ ਹੋ, ਕਦੇ ਇਹ ਅਫਸਰ ਨਾਲ ਮਿਲੇ ਸੀ ਤੁਸੀਂ ਪਹਿਲੇ?
ਹਾਂਜੀ।
ਕਿਸੇ ਅਨਿਆ ਅਫਸਰ ਨਾਲ ਮਿਲੇ ਸੀ ਤੁਸੀਂ ਪਹਿਲੇ?
ਪਹਿਲੇ ਜਿਹਦੇ ਕੋਲ ਕੇਸ ਸੀਗਾ ਉਹਦੇ ਕੋਲ ਹੀ ਜਾਂਦੇ ਸੀ, ਉਹਨੂੰ ਫੋਨ ਕਰਦੇ ਸੀ, ਉਹ ਕਹਿੰਦਾ ਮੇਰੀ ਡਿਊਟੀ ਆ ਇੱਥੇ ਆ, ਮੈਂ ਇੱਦਾਂ ਆ।
ਅੱਛਾ ਜੀ, ਤੇ ਹੁਣ ਥਾਣੇ ਆਏ ਸੀ, ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਅੱਗੇ?
ਬਸ ਇਨਸਾਫ ਦੀ ਮੰਗ ਕਰਦੇ ਆ ਜੀ, ਜਿਹੜੇ ਦੋਸ਼ੀ ਆ ਉਹਨੂੰ ਫੜਿਆ ਜਾਵੇ। 9 ਜਣੇ ਸੀਗੇ ਉਹ।
ਅੱਛਾ, ਇਹਦੀ ਕੋਈ ਸੀਸੀਟੀਵੀ ਵੀਡੀਓ ਵੀ ਆਈ ਸੀ ਮੌਕੇ ਤੇ?
ਹਾਂਜੀ, ਵੀਡੀਓ ਵੀ ਕੱਢੀ ਹੈ ਜੀ।
ਅੱਛਾ ਜੀ, ਤੇ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹੋ?
ਹਾਂਜੀ।
ਮੀਡੀਆ ਨੂੰ ਦੇ ਸਕਦੇ ਹੋ ਵੀਡੀਓ?
ਹਾਂਜੀ, ਵੀਡੀਓ ਦੇ।
ਤੇ ਕਿੱਥੇ ਦਾ ਮਾਮਲਾ ਸੀ, ਕੁਛ ਪਤਾ ਲੱਗਿਆ ਸੀ?
ਇਹ ਜੀ ਆਦਰਸ਼ ਨਗਰ, ਗਲੀ ਨੰਬਰ 3 ਦਾ।
ਅੱਛਾ, ਆਦਰਸ਼ ਨਗਰ ਗਲੀ ਨੰਬਰ 3 ਦਾ।
ਹਾਂਜੀ।
ਕਿੰਨੀ ਟਾਈਮ ਦਾ ਸਮਾਂ ਸੀਗਾ ਜੇ?
ਇਹ ਜੀ 5 ਵੱਜ ਕੇ ਸ਼ਾਮ ਨੂੰ 50 ਕੁ ਮਿੰਟ ਦਾ।
ਅੱਛਾ, ਦਿਨ ਦਹਾੜੇ ਇਸ ਤਰੀਕੇ ਵਾਰਦਾਤ ਕਰਕੇ ਗਏ ਨੇ?
ਦਿਨ ਦਿਹਾੜੇ। ਹਾਂਜੀ, ਦਿਨ ਦਿਹਾੜੇ।
ਤੇ ਮੌਕੇ ਤੇ ਪੁਲਿਸ ਆਈ ਸੀ?
ਨਹੀਂ ਜੀ।
ਤੇ ਹੁਣ ਕਿਹਨਾਂ ਕਿਹਨਾਂ ਨੂੰ ਸੱਟ ਲੱਗੀ ਸੀ ਜੋ ਤੁਹਾਡੇ ਨਾਲ ਸੀ?
ਇੱਕ ਮੈਂ ਸੀ ਜੀ, ਇੱਕ ਮੇਰਾ ਬੇਟਾ ਸੀਗਾ। ਮੇਰੇ ਬੇਟੇ ਦੇ ਵੀ ਦਾਤ ਮਾਰਿਆ ਸੀ ਸਿਰ 'ਤੇ।
ਅੱਛਾ ਜੀ।
ਉਹ ਤਾਂ ਬੇਹੋਸ਼ ਹੋ ਕੇ ਡਿੱਗ ਗਿਆ ਸੀ। ਉਹ ਵੀਡੀਓ ਦੇ ਵਿੱਚ ਹੈਗਾ।
ਅੱਛਾ ਜੀ।
ਉਹ ਬੇਹੋਸ਼ ਹੋਇਆ ਪਿਆ ਤੇ ਮੇਰੇ ਨਾਲ ਲੜਦੇ ਆ। ਮੈਂ ਇੱਕ ਨੂੰ ਫੜ ਲਿਆ ਸੀ ਹੱਥ ਨਾਲ ਤੇ ਫਿਰ ਬਾਅਦ 'ਚ ਦੂਸਰਾ ਆਇਆ, ਉਹਨੇ ਮੇਰੇ ਆ ਕੇ ਕਿਰਪਾਨਾਂ ਮਾਰੀ।
ਅੱਛਾ ਜੀ। ਅੱਛਾ, ਕਿਤੇ ਆਤੇ ਕੋਈ ਗੱਲ ਨਹੀਂ ਕੀਤੀ ਸੀ ਯਾਨੀ ਦਾਤ ਯਾਨੀ ਵਾਰਦਾਤ ਕਰਨੀ ਸ਼ੁਰੂ ਕਰਤੀ ਉਹਨਾਂ ਨੇ?
ਹਾਂਜੀ, ਕੋਈ ਗੱਲ ਨਹੀਂ ਕੀਤੀ।
ਕਿੰਨੇ ਕੁ ਮੁੰਡੇ ਸੀ, ਕੋਈ ਪਤਾ ਲੱਗਿਆ ਸੀ?
ਉਹ 9 ਕੁ ਜਣੇ ਸੀਗੇ, 8 9।
ਠੀਕ। ਹਾਂਜੀ ਬਾਈ, ਕੀ ਨਾਮ ਹੈ ਤੇਰਾ?
ਮੇਰਾ ਜੀ ਅਵਤਾਰ ਸਿੰਘ ਸਨ of Harvinder Singh.
ਅੱਛਾ ਜੀ, ਕੀ ਮਾਮਲਾ ਹੋ ਗਿਆ, ਤੁਸੀਂ ਅੱਜ ਥਾਣੇ ਆਏ ਸੀ?
ਹਾਂਜੀ ਭਾਈ, ਅਸੀਂ ਸੰਡੇ ਵਾਲਾ 15 ਦਸੰਬਰ ਦੀ ਗੱਲ ਆ, ਅਸੀਂ ਜਾ ਰਹੇ ਸੀ ਸਬਜ਼ੀ ਲੈਣ ਆਦਰਸ਼ ਨਗਰ ਨੂੰ। ਉਧਰੋਂ ਦੀ ਕੋਈ ਅਣਪਛਾਤੇ ਬੰਦੇ ਆਏ ਆ, ਹੌਰਨ ਹੌਰਨ ਤੇ ਹੌਰਨ ਮਾਰੀ ਜਾ ਰਹੇ ਸੀ। ਮੋਟਰਸਾਈਕਲ ਡੈਡੀ ਚਲਾ ਰਹੇ ਸੀ ਮੇਰੇ, ਉਹਨਾਂ ਨੇ ਮੋਟਰਸਾਈਕਲ ਸਾਈਡ ਤੇ ਲਾਇਆ, ਬਸ ਇੰਨੇ ਚ ਪਿੱਛੋਂ ਉੱਤਰ ਗਏ, ਉਹਨਾਂ ਨੇ ਸਿਰ ਤੇ ਟੋਕੇ ਮਾਰੇ, ਨਾਲ ਕਿਰਪਾਨਾਂ ਸੀਗੀਆਂ। 9-10 ਜਣੇ ਸੀਗੇ।
ਅੱਛਾ ਜੀ।
ਹਾਂਜੀ, ਐਕਟਿਵਾ ਸੀ, ਦੋ ਮੋਟਰਸਾਈਕਲ ਸੀਗੇ। ਹਾਂਜੀ।
ਸਿਰਫ ਇੱਕ ਹੋਰਨ ਮਾਰਨ ਕਰਕੇ ਤੁਹਾਡੇ ਪਿੱਛੇ ਆ ਕੇ ਸੀ ਉਹ, ਯਾਨੀ ਇੱਕ ਰੋਕਣ ਕਰਕੇ ਇਸ ਤਰੀਕੇ ਦਾ ਅੰਜਾਮ ਦੇ ਕੇ ਚੱਲ ਗਏ?
ਇੱਕ ਹੋਰਨ ਵੀ ਉਹੀ ਮਾਰਦੇ ਪਏ ਸੀਗੇ ਜੀ ਪਿੱਛੋਂ।
ਅੱਛਾ, ਹੋਰਨ ਵੀ ਉਹੀ ਮਾਰਦੇ ਸੀ?
ਹਾਂਜੀ, ਪਿੱਛੇ ਉਹਦੀ ਹੋਰਨ ਮਾਰੀ ਜਾਂਦੇ ਸੀਗੇ।
ਅੱਛਾ।
ਬਸ ਅਸੀਂ ਡੈਡੀ ਨੇ ਮੋਟਰਸਾਈਕਲ ਸਾਈਡ ਤੇ ਲਾਇਆ ਵਾ, ਬਸ ਇੰਨੇ ਚ ਉੱਤਰ ਕੇ ਆ ਕੇ ਸਾਡੇ ਮਾਰਤੇ ਆ, ਇੱਥੇ ਟੋਕੇ ਮਾਰੇ ਆ, ਪੂਰੇ ਮੇਰੇ ਟਾਂਕੇ ਲੱਗੇ ਸੀਗੇ।
ਅੱਛਾ ਜੀ। ਤੇ ਇਸ ਟਾਈਮ ਤੁਸੀਂ ਥਾਣੇ ਕੰਪਲੇਂਟ ਦਿੱਤੀ ਸੀ?
ਹਾਂਜੀ। ਆਇਆ ਸੀਗਾ ਜੀ ਥਾਣੇ, ਥਾਣੇ ਕੰਪਲੇਂਟ ਦਿੱਤੀ, MLR ਵੀ ਦਿੱਤੀ ਸੀਗੀ।
ਅੱਛਾ ਜੀ। ਅੱਛਾ ਜੀ। ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ ਥਾਣੇ ਵੱਲੋਂ?
ਹਾਂਜੀ, ਪਰ ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਤੇ ਤੁਸੀਂ ਅੱਜ ਥਾਣੇ ਪਹੁੰਚੇ, ਪ੍ਰਸ਼ਾਸਨ ਅੱਗੇ ਕੀ ਗੁਹਾਰ ਕਰਦੇ ਹੋ?
ਬਸ ਇਨਸਾਫ ਚਾਹੀਦਾ ਜੀ, ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜੋ।
ਅੱਛਾ ਜੀ।
ਹਾਂਜੀ।
ਸੁਣਵਾਈ ਨਾ ਹੋਈ, ਅਗਲਾ ਸਟੈਪ ਕੀ ਹੋਊਗਾ ਤੁਹਾਡਾ? ਅਗਰ ਸੁਣਵਾਈ ਨਾ ਹੋਈ ਫਿਰ ਅਗਲੀ ਕਾਰਵਾਈ ਕੀ ਕਰਾਓਗੇ?
ਫਿਰ ਕੀ ਜੀ, ਹੋਰ ਸਾਡੇ ਵਰਗਾ ਹੋਰ ਕੋਈ ਆਊਗਾ ਵਿਚਾਰਾ।
ਕਹਿ ਸਕਦੇ ਹਾਂ ਦਿਹਾੜੇ ਜਿਹੜਾ ਇਹ ਮਾਹੌਲ ਖਰਾਬ ਕੀਤਾ ਗਿਆ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ।
ਹਾਂਜੀ, ਸੁਣਵਾਈ ਕੋਈ ਨਹੀਂ ਹੋ ਰਹੀ ਜੀ ਹਜੇ।
ਠੀਕ ਹੈ। ਆਈਓ ਕਿਹੜਾ ਸੀਗਾ ਇਸ ਕੇਸ ਦੇ ਵਿੱਚ ਜਿਹਨਾਂ ਨੂੰ ਤੁਸੀਂ ਕੇਸ ਦਿੱਤਾ ਸੀ?
ਆਇਓ ਭਾਈ।
ਜਿਹੜੇ ਐਸਆਈ ਕੋ ਕੇਸ ਸੀਗਾ ਤੁਹਾਡਾ ਕੋਈ ਨਾਮ?
ਹਰਿੰਦਰਪਾਲ ਸਰ ਜੀ ਸੀਗੇ।
ਅੱਛਾ, ਹਰਿੰਦਰਪਾਲ ਸਿੰਘ ਸੀਗੇ।
ਹਾਂਜੀ।
ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ, ਉਹ ਕਦੇ ਕਹਿੰਦੇ ਸੀ ਸਾਡੀ ਇੱਧਰ ਡਿਊਟੀ ਆ, ਮੈਂ ਡਿਊਟੀ ਤੇ ਆ, ਕਦੇ ਕਿਤੇ ਹੁੰਦੇ ਸੀ, ਕਦੇ ਉਹਨਾਂ, ਬਸ।
ਸਰ, ਇੱਕ ਮਾਮਲਾ ਆਇਆ ਸੀਗਾ ਹਰਵਿੰਦਰ ਵਜੋਂ, ਜਿਹਦੇ ਵੱਲੋਂ ਕਿਹਾ ਜਾਂਦਾ ਕਿ 15 ਤਰੀਕ ਨੂੰ ਉਹਨੇ ਕੰਪਲੇਂਟ ਦਿੱਤੀ ਸੀਗੀ 15 ਦਸੰਬਰ ਨੂੰ, ਤੇ ਉਸ ਤੋਂ ਬਾਅਦ ਉਹ ਤੁਹਾਡੇ ਕੋਲ ਨਹੀਂ ਆਇਆ ਤੇ ਉਹਦੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ।
ਹਾਂ, ਜਿਹੜੇ ਹੁਣੀ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਵੀ ਆਹ ਗੱਲ ਹੋਈ ਹੈ, ਪਰ ਉਹ ਪਹਿਲਾਂ ਮੇਰੇ ਕੋਲ ਆਏ ਨਹੀਂ ਗੇ ਅਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਤੂੰ ਮੇਰੇ ਕੋਲ ਆਉਣਾ ਚਾਹੀਦਾ ਸੀਗਾ।
ਹੂੰ।
ਅਤੇ ਹੁਣ ਆਪਾਂ ਉਹਦੀ ਤਹਿਕੀਕਾਤ ਕਰ ਰਹੇ ਹਾਂ। ਹੁਣੇ ਮੈਂ ਸਾਰਾ ਉਹਨਾਂ ਐਡਰੈਸ ਵਗੈਰਾ ਲੈ ਲਿਆ ਅਤੇ ਹੁਣੀ ਜੋ ਬਣਦੀ ਕਾਰਵਾਈ ਆਪਾਂ ਨੂੰ ਕਰ ਦਿੰਦੇ।
ਹੂੰ। ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਰਸਤੇ ਦੇ ਵਿੱਚ ਜਾ ਰਹੇ ਸੀਗੇ, ਅਣਪਛਾਤੀ ਵਿਅਕਤੀਆਂ ਵੱਲੋਂ ਸਿੱਧਾ ਹਮਲਾ ਕੀਤਾ ਗਿਆ।
ਉਹ ਮੈਂ ਵੀਡੀਓ ਦੇਖ ਲਈ ਹੈ, ਪਰ ਉਹ ਜਿਹੜੇ ਥਾਣੇਦਾਰ ਕੋਲ, ਆਈਓ ਕੋਲ ਇਹਨਾਂ ਦੀ ਕੰਪਲੇਂਟ ਸੀ, ਉਹਦੀ ਟਰਾਂਸਫਰ ਹੋ ਗਈ ਹੈ।
ਹੂੰ।
ਟਰਾਂਸਫਰ ਹੋਣ ਕਰਕੇ ਉਹ ਇਹਨੂੰ ਮਿਲ ਨਹੀਂ ਸਕੇ, ਨਾ ਮੇਰੇ ਕੋਲ ਆਏ।
ਤੇ ਸਰ, ਕੀ ਕਾਰਵਾਈ ਕੀਤੀ ਜਾਊਗੀ ਹੁਣ ਤੁਹਾਡੇ ਨਿਗਾਹ ਦੇ ਵਿੱਚ ਆਇਆ ਤੇ ਕੀ ਇਨਸਾਫ ਦਿੱਤਾ ਜਾਊਗਾ?
ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਮੈਡੀਕਲ ਰਿਪੋਰਟਾਂ ਚੈੱਕ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ ਆਪਾਂ ਅਮਲ 'ਚ ਲਿਆਂਦਾ।
ਸਰ, ਲੱਗਦਾ ਨਹੀਂ ਇਸ ਤਰੀਕੇ
ਤੇ ਸਰ, ਇਦਾਂ ਦੇ ਪਰਿਵਾਰਾਂ ਨੂੰ ਕੀ ਅਪੀਲ ਕਰੂੰਗੇ ਜਿਹੜੇ ਪਰਿਵਾਰ ਜਿਹੜੇ ਨੇ ਕੰਪਲੇਂਟ ਲਿਖਾ ਦਿੰਦੇ ਨੇ, ਮੁੜ ਕੇ ਥਾਣੇ ਦੇ ਵਿੱਚ ਨਹੀਂ ਆਉਂਦੇ ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਆਉਣਗੇ ਤੇ ਉਸ ਤੋਂ ਬਾਅਦ ਕਹਿਣਗੇ ਸਾਡੀ ਸੁਣਵਾਈ ਨਹੀਂ ਹੁੰਦੀ, ਇਹਨਾਂ ਪਰਿਵਾਰਾਂ ਨੂੰ ਕੀ ਕਹਿਣਾ?
ਨਹੀਂ, ਆਪਾਂ ਤਾਂ ਇਹੀ ਕਵਾਂਗੇ ਵੀ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤੁਰੰਤ ਸਾਡੇ ਧਿਆਨ 'ਚ ਲਿਆਓ, ਆਈਓ ਨੂੰ ਮਿਲੋ, ਆਈਓ ਨਹੀਂ ਮਿਲਦਾ ਮੈਨੂੰ ਮਿਲੋ, ਮੈਂ ਇੱਥੇ 24 ਆਵਰ ਮਿਲ ਬੈਠਦਾ, ਜਦੋਂ ਮਰਜ਼ੀ ਆਉਣਗੇ ਆਪਾਂ ਉਸੇ ਟਾਈਮ ਜੋ ਬਣਦੀ ਕਾਰਵਾਈ ਪਹਿਲਾਂ ਵੀ ਕਰਦੇ ਹਾਂ, ਆਪਾਂ ਹੁਣ ਵੀ ਕਰਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ।